ਉਹਦੇ ਨਾਲ ਭੈਣਾਂ ਵੜ ਗਈਆਂ ਅੰਦਰ। ਆਈ ਆ ਗਈ ਮੈਨੂੰ। ਆ ਵੀਡੀਓ ਬਣਾਈ।
ਮਸ਼ਹੂਰ ਇੰਸਟਾਗ੍ਰਾਮਰ ਤੇ ਇਨਫਲੂਐਂਸਰ att jatt sohi ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹ ਇੱਕ ਕੁੜੀ ਤੇ ਹੱਥ ਚੁੱਕਦਾ ਨਜ਼ਰ ਆ ਰਿਹਾ ਹੈ ਤੇ ਉਸ ਦੀ ਭੈਣ ਦੇ ਪਰਿਵਾਰ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ। att jatt sohi ਨੇ ਹੁਣੇ ਲਾਈਵ ਵਿੱਚ ਦੱਸਿਆ, ਮੈਨੂੰ ਸਿਰਫ ਬਦਨਾਮ ਕੀਤਾ ਜਾ ਰਿਹਾ ਹੈ, ਮੈਂ ਅਣਖੀ ਬੰਦਾ ਤੇ ਜੇਕਰ ਸਾਡੀ ਇੱਜ਼ਤ ਤੇ ਗੱਲ ਆਊਗੀ ਤਾਂ ਕਤਲ ਵੀ ਹੋਣਗੇ। att jatt sohi ਨੇ ਦੱਸਿਆ ਕਿ ਮੇਰੇ ਚਾਚਾ ਜੀ ਦਾ ਪਹਿਲਾਂ ਦੇਹਾਂਤ ਹੋਇਆ ਏ ਤੇ ਮੇਰੇ ਚਾਚੇ ਦੀ ਕੁੜੀ ਕਹਿਣੇ ਤੋਂ ਬਾਹਰ ਸੀ, ਇਸ ਕਰਕੇ ਮੈਂ ਹੱਥ ਚੁੱਕਿਆ ਏ ਕਿ ਮੇਰੀ ਭੈਣ ਗਲਤ ਰਸਤੇ ਨਾ ਪੈ ਜਾਵੇ। att jatt sohi ਨੇ ਭੈਣ ਦੇ ਨਾਮ ਦਾ ਟੈਟੂ ਵੀ ਆਪਣੀ ਬਾਂਹ ਦੇ ਉੱਤੇ ਖਣਵਾਇਆ ਸੀ। ਇਹ ਸਾਡੇ ਘਰ ਦੀ ਲੜਾਈ ਏ ਤੇ ਮੇਰੇ ਚਾਚੇ ਦਾ ਮੁੰਡਾ ਤਾਂ ਜਮਾ ਕੁੜੀਆਂ ਵਰਗਾ, ਕੁਛ ਨਹੀਂ ਕਹਿੰਦਾ। ਜੇ ਮੈਂ ਗਲਤ ਹੋਵਾਂ ਮੇਰੇ ਜੁੱਤੀਆਂ ਮਾਰਿਓ, ਮੇਰੇ ਚਾਚੇ ਦੀ ਕੁੜੀ ਗਲਤ ਹੈ, ਕਹਿਣੇ ਤੋਂ ਬਾਹਰ ਹੈ ਤੇ ਗਲਤ ਕੰਮ ਕਰਦੀ ਹੈ, ਮੈਂ ਰੋਕੀ ਤਾਂ ਮੈਂ ਥੱਪੜੇ ਮਾਰੇ। ਜੇ ਹਜੇ ਵੀ ਨਾ ਸਮਝੀ ਤਾਂ ਅਸੀਂ ਗੱਡੀ ਚਾੜਾਂਗੇ। ਅਸੀਂ ਅਣਖੀ ਪਰਿਵਾਰ ਚੋਂ ਆ, ਨਾ ਕਿਸੇ ਦੀ ਧੀ ਭੈਣ ਨਾਲ ਗਲਤ ਕੀਤਾ ਤੇ ਨਾ ਹੀ ਕਰਨ ਦੇਵਾਂਗੇ। ਦੋਸਤੋ, att jatt sohi ਨੇ ਇੱਕ ਵਧੀਆ ਤੇ ਸੱਚਾ ਇਨਸਾਨ ਹੈ, ਉਸਨੇ ਆਪਣੇ ਪਰਿਵਾਰ ਦੀ ਇੱਜ਼ਤ ਬਚਾਉਣ ਦੇ ਲਈ ਭੈਣ ਨੂੰ ਕੁੱਟਿਆ, ਪਰ ਤੁਸੀਂ att jatt sohi ਨੂੰ ਬਦਨਾਮ ਨਾ ਕਰੋ। ਤੇ ਕਈ ਪੇਜਾਂ ਵਾਲੇ ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕਰ ਰਹੇ ਨੇ। ਅਤੇ ਦੋਸਤੋ, att jatt sohi ਨੇ ਲਾਈਵ ਆ ਕੇ ਦੱਸੀ ਸਾਰੀ ਕਹਾਣੀ। ਆਓ ਲੈ ਚੱਲਦੇ ਹਾਂ ਛੋਟੀ ਜਿਹੀ ਕਲਿੱਪ ਦੇ ਵੱਲ।
ਜੇ- ਜਿਹੜੇ ਆਹ ਨਾਮ ਲਿਖਾਇਆ ਹੋਇਆ ਉਹਦਾ ਮੈਂ ਜੋਤ ਬਾਂਹ ਤੇ ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂੰਗਾ? ਪਹਿਲੀ ਗੱਲ ਤਾਂ ਕੁਛ ਤੇ ਰਹੀ ਗੱਲ, ਹਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਮੈਂ, ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ ਤਾਂ।